ਮੰਡੀ ਲਾਧੂਕਾ ਦੀ ਬਸਤੀ ਚੰਡੀਗੜ੍ਹ ਬੀਤੀ ਰਾਤ ਚੋਰਾਂ ਨੇ ਬੋਲਿਆ ਧਾਵਾ, ਸੋਨੇ ਦੇ ਗਹਿਣੇ, ਨਗਦੀ ਅਤੇ LCD ਅਤੇ ਹੋਰ ਸਮਾਨ ਹੋਇਆ ਚੋਰੀ। Fazilka ਦੀ ਮੰਡੀ ਲਾਧੂਕਾ ਦੀ ਬਸਤੀ ਚੰਡੀਗੜ੍ਹ ਵਿੱਚ ਬੀਤੀ ਰਾਤ ਚੋਰਾਂ ਨੇ ਇੱਕ ਘਰ ਦੇ ਵਿੱਚ ਧਾਵਾ ਬੋਲ ਦਿੱਤਾ। ਜਾਣਕਾਰੀ ਦਿੰਦੇ ਹੋਏ ਪੀੜਤ ਪਰਿਵਾਰ ਦੇ ਮੁਖੀ ਓਮ ਸਿੰਘ ਨੇ ਦੱਸਿਆ ਕਿ ਉਹ ਕਿਸੇ ਵਿਆਹ ਸਮਾਗਮ ਦੇ ਵਿੱਚ ਗਏ ਹੋਏ ਸਨ ਤਾਂ ਬੀਤੀ ਰਾਤ ਉਹਨਾਂ ਦੇ ਘਰ ਚੋਰਾਂ ਨੇ ਧਾਵਾ ਬੋਲ ਦਿੱਤਾ, ਜਿਸ ਵਿੱਚ ਉਹਨਾਂ ਦੇ ਘਰ ਪਏ ਸੋਨੇ ਦੇ ਗਹਿਣੇ, 30 ਤੋਂ 35 ਹਜ਼ਾਰ ਰੁਪਏ ਨਗਦੀ ਅਤੇ ਹੋਰ ਸਮਾਨ, ਇੱਕ ਨਵੀਂ LCD ਵਗੈਰਾ ਚੋਰਾਂ ਵੱਲੋਂ ਉਡਾ ਲਈ ਗਈ। ਤੁਸੀਂ ਵੀ ਦੇਖੋ ਤਸਵੀਰਾਂ, ਕਿਵੇਂ ਪੀੜਤ ਵੱਲੋਂ ਜਾਣਕਾਰੀ ਦਿੱਤੀ ਜਾ ਰਹੀ ਹੈ। ਬਣੇ ਰਹੋ ਸਾਡੇ ਨਾਲ, ਦੇਖਦੇ ਰਹੋ ਸਾਡਾ ਚੈਨਲ। ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲੋ। ਉਧਰ ਮਾਮਲੇ ਦੀ ਜਾਣਕਾਰੀ ਮੰਡੀ ਲਾਧੂਕਾ ਚੌਕੀ ਪੁਲਿਸ ਨੂੰ ਦੇ ਦਿੱਤੀ ਗਈ ਹੈ। ਪੀੜਤ ਪਰਿਵਾਰ ਨੇ ਇਨਸਾਫ ਦੀ ਮੰਗ ਕੀਤੀ ਹੈ। ਉਹਨਾਂ ਕਿਹਾ ਕਿ ਚੋਰਾਂ ਨੂੰ ਜਲਦੀ ਤੋਂ ਜਲਦੀ ਫੜ ਕੇ ਸਲਾਖਾਂ ਦੇ ਪਿੱਛੇ ਦਿੱਤਾ ਜਾਵੇ ਔਰ ਉਹਨਾਂ ਨੂੰ ਬਣਦਾ ਇਨਸਾਫ ਦਿਵਾਇਆ ਜਾਵੇ। ਬਣੇ ਰਹੋ ਸਾਡੇ ਨਾਲ, ਦੇਖਦੇ ਰਹੋ ਸਾਡਾ ਚੈਨਲ। ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲੋ। ਜੇਕਰ ਸਾਡੇ ਫੇਸਬੁੱਕ ਪੇਜ ਤੇ ਹੋ ਤਾਂ ਸਾਡੇ ਫੇਸਬੁੱਕ ਪੇਜ ਨੂੰ ਹੁਣੇ ਫੋਲੋ ਕਰ ਲਓ।
ਹਾਂਜੀ, ਕਿਵੇਂ ਵਾਰਦਾਤ ਹੋਈ ਹੈ ਜੀ?
ਵਾਰਦਾਤ, ਅਸੀਂ ਵਿਆਹ ਤੇ ਗਏ ਸੀਗੇ।
ਅੱਛਾ, ਕਦੋਂ ਗਏ ਸੀ ਵਿਆਹ ਤੇ?
ਵਿਆਹ ਤੇ ਅਸੀਂ ਸ਼ੁੱਕਰਵਾਰ ਗਏ ਸੀ।
ਅੱਛਾ ਜੀ, ਇਹ ਚੋਰੀ ਕਦੋਂ ਹੋਈ ਹੈ?
ਇਹ ਰਾਤ ਨੂੰ ਹੋਈ।
ਰਾਤ ਨੂੰ?
ਰਾਤ ਨੂੰ ਹੋਈ ਹੋਵੇਗੀ, ਸਾਨੂੰ ਤਾਂ ਸਵੇਰੇ ਫੋਨ ਗਿਆ ਹੈ।
ਅੱਛਾ ਜੀ।
ਹਾਂਜੀ, ਗੁਆਂਢੀਆਂ ਨੇ ਫੋਨ ਕੀਤਾ।
ਠੀਕ ਹੈ ਜੀ।
ਹਾਂ।
ਕੀ ਕੁਝ ਨਿਕਲਿਆ?
ਬਸ ਘਰ ਦਾ ਸਮਾਨ।
ਕਿਹੜਾ ਸਮਾਨ?
ਗਹਿਣੇ ਸੀ ਕੁਛ, ਨਗਦੀ।
ਅੱਛਾ, ਨਗਦੀ ਸੀ। ਨਗਦ ਕਿੰਨੇ ਸੀ?
ਨਗਦੀ ਹੈਗੀ ਸੀ 30, 35 ਦੀ, 35,000 ਰੁਪਈਆ ਸੀ।
ਠੀਕ ਹੈ ਜੀ, ਤੇ ਦੂਸਰਾ?
250 ਤੋਲੇ ਸੋਨਾ।
ਅੱਛਾ ਜੀ, ਹੋਰ ਕੋਈ ਸਮਾਨ?
ਬਾਕੀ ਹੋਰ ਘਰ ਦਾ ਇੰਨਾ ਕੋਈ ਇੱਕ LED ਹੈਗੀ ਸੀ ਨਵੀਂ, ਲਗਾਈ ਨਹੀਂ, ਉਹ ਵੀ LED ਨਵੀਂ ਹੈਗੀ ਸੀ ਵੱਡੀ।
ਠੀਕ ਹੈ ਜੀ।
ਬਾਕੀ ਉਹ ਜਿਹੜਾ ਘਰ ਦੇ ਨਵੇਂ ਕੱਪੜੇ ਸੀਗੇ ਸਾਡੇ।
ਅੱਛਾ ਜੀ।
ਉਹ ਵੀ ਸਾਰੇ ਲੈ ਗਏ ਚੱਕ।
ਠੀਕ ਹੈ ਜੀ। ਇਹ ਕਿਹੜਾ ਪਿੰਡ ਹੈ?
ਹਾਂਜੀ, ਮੰਡੀ ਲਾਧੂਕਾ, ਬਸਤੀ ਚੰਡੀਗੜ੍ਹ।
ਅੱਛਾ, ਮੰਡੀ ਲਾਧੂਕਾ, ਚੰਡੀਗੜ੍ਹ ਬਸਤੀ।
ਹਾਂਜੀ।
ਠੀਕ ਹੈ ਜੀ।
ਆਈ ਆਂਦੀ ਆਈ ਤੁਹਾਡੇ ਘਰੇ ਚਲੀ ਗਈ।